ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਸਵੇਰ ਹੋ ਗਈ ਤੇ ਪਿੰਜਰਾ ਚੱਕ ਲਿਆ। ਤੁਹਾਨੂੰ ਪਤਾ ਹੀ ਅੱਗੇ ਕੀ ਕਰਨਾ ਆਪਾਂ। ਜਿਹੜੇ ਛੋਟੇ 10 ਬੇਬੀ ਆ, ਉਹਨਾਂ ਨੂੰ ਸਾਰਿਆਂ ਨੂੰ ਕੋਠੇ ਤੇ ਲੈ ਕੇ ਆਣਾ ਤੇ ਜਿਹੜੇ 7-8 ਮਿਡਲ ਵਾਲੇ ਆ ਆਪਣੇ, ਤੇ ਉਹਨਾਂ ਨੂੰ ਲੈ ਕੇ ਆਣਾ। ਆਹ ਸਵੇਰੇ 6 ਵਜੇ, 6:30 ਵਜੇ ਖੁੱਡਾ ਸਾਫ਼ ਕਰਤਾ। ਗੰਦਾ ਜਿਹਾ ਲੱਗਦਾ ਸੀ। ਮੈਂ ਕਿਹਾ ਬੱਚੇ ਥੱਲੇ ਉਤਰਦੇ ਆ, ਪੈਰ ਗੰਦੇ ਹੋਣਗੇ, ਬਿਮਾਰ ਹੋਣਗੇ। ਆਪਾਂ ਚੱਕ ਕੇ ਮਿੱਟੀ ਪਾਤੀ, ਕਲੀ ਪਾਤੀ ਤੇ ਛਾਨਣਾ ਮਾਰਤਾ। ਇਹਨਾਂ ਵਿੱਚੋਂ ਬੱਚੇ ਉਡਾਉਣੇ ਆ ਅੱਧੇ ਤੇ ਆਹ ਉੱਤੇ ਲੈ ਕੇ ਚੱਲਦੇ ਆ। ਆ ਗਏ ਕੋਠੇ ਤੇ ਮਿੱਤਰੋ, ਦੋਨੇ ਪਿੰਜਰੇ ਚੱਕ ਕੇ। ਆਹ ਬੱਚੇ ਇਕੱਲੇ ਛਤਰੀ ਤੇ ਬਿਠਾਉਣ ਵਾਲੇ ਆ, ਆਹ ਬੱਚੇ ਉਡਾਉਣ ਵਾਲੇ ਆ। ਹੁਣ ਉਡਾਉਣੇ ਆ ਇਹਨਾਂ ਨੂੰ। ਚਲੋ ਵੀ ਚੋਬਰੋ, ਪਹਿਲਾਂ ਇੱਕ ਉਡਾ ਦਿੰਦੇ ਆ। ਗੁਲਾਬੀ ਡੰਡੇ ਹਰੀ ਟੌਰੀ। ਚੱਲ ਵੀ ਝੋਟਿਆ, ਚੱਲ ਚੱਲ, ਹੋ ਜਾ, ਹੋ ਜਾ, ਹੋ ਜਾ। ਇੱਧਰ ਆ ਗਿਆ, ਹੋ ਗਿਆ ਮੇਰੇ ਵੀਰੋ ਪਹਿਲਾ ਬੱਚਾ। ਇਹਨੂੰ ਜਾਣ ਦੋ ਥੋੜ੍ਹਾ ਜਿਹਾ ਉੱਚਾ, ਫੇਰ ਦੂਏ ਕੱਢਾਂਗੇ। ਅਗਲਾ ਭੇਜ ਦਈਏ, ਅਗਲਾ ਆਹ ਭੇਜ ਦਿੰਦੇ ਆ। ਗੁਲਾਬੀ ਘੰਡ, ਹਰੀ ਬਿੱਠ, ਹਰਾ ਫਿੱਕਾ ਟੂਸਾ। ਫਿੱਕਾ ਹੋ ਗਿਆ ਇਹਦਾ, ਪਹਿਲਾਂ ਤਾਂ ਗੂੜ੍ਹਾ ਸੀਗਾ। ਚੱਲ ਵੀ ਚੋਬਰਾ, ਅਗਲੀ ਵਾਰੀ ਤੇਰੀ ਸੀ। ਚੱਕ। ਓਏ ਹੋਏ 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 ਹੋਏ, ਬਲਾਰ, ਬਲਾਰ, ਬਲਾਰ ਕੇ ਬਲਾਰ। ਲਓ ਵੀ, ਤੀਜਾ ਭੇਜ ਦਈਏ, ਤੀਜਾ ਭੇਜ ਦੇਣਾ। ਇਹਨਾਂ 'ਚ ਜਿਹੜਾ ਸਾਰਿਆਂ ਨਾਲੋਂ ਛੋਟਾ ਬੱਚਾ ਵਾ, ਉਹ ਹੈਗਾ ਆਹ ਵਾਲਾ। ਤੁਹਾਨੂੰ ਪਤਾ ਹੀ ਇਹਦੇ ਬਾਰੇ ਤਾਂ, ਗੁਲਾਬੀ ਝਾਲਰ ਵਾਲਾ ਰੱਤਾ ਬੱਚਾ। ਚੱਲ ਵੀ ਚੋਬਰਾ, ਚੱਲ ਬਹਿ ਕੇ ਉੱਡ ਜਾ ਤੂੰ, ਖੜ੍ਹ ਨਹੀਂ ਦੇਖੋ। ਬਹਿ ਗਿਆ। ਚੱਲ ਹੁਣ ਤੈਨੂੰ ਵੀ ਉਡਾ ਦਈਏ। ਚੱਲ ਲੈ ਵੀ, ਕਹਿੰਦੇ ਤੀਜਾ ਬੱਚਾ ਗਿਆ, ਦੋ ਉਹ ਇਕੱਠੇ ਹੋ ਗਏ। ਅਗਲਾ ਭੇਜ ਦਈਏ ਹੁਣ। ਹੌਲੀ ਹੌਲੀ ਕਰਕੇ ਐਂ ਉਡਾਉਣ ਦਾ ਸਵਾਦ ਵੀ ਆਉਂਦਾ। ਇਹ ਭੇਜ ਦਈਏ ਆਪਾਂ ਚਿੱਟੀਆਂ ਅੱਖਾਂ ਵਾਲਾ, ਹਰੀ ਬਿੱਠ, ਗੁਲਾਬੀ ਟੂਸੇ। ਉਦੋਂ ਆ ਭੇਜ ਦਈਏ ਜਿਹਨੇ ਲਗੜ ਤੇ ਸੱਟ ਮਾਰਤੀ ਸੀ, ਇਹ ਥੱਲੋਂ ਨੀਲਾ ਹੋ ਗਿਆ ਜੀ, ਪੂਰਾ ਸੈੱਟ ਕਰਤਾ ਦਵਾਈ ਦੇ ਕੇ, ਐਨ ਪੂਰੀ ਓਕੇ ਰਿਪੋਰਟ ਸੈੱਟ ਆ ਇਹ ਹੁਣ। ਅਗਲਾ ਭੇਜ ਦਈਏ। ਲੈ ਵੀ, ਛੇ ਬੱਚਿਆਂ ਨੇ ਆਪਸ 'ਚ ਟੋਲੀ ਬਣਾ ਲਈ, 2, 4, 6, ਤੇ ਦੋ ਹਲੇ ਅਲੱਗ ਫਿਰ ਰਹੇ ਆ, ਇਹਨਾਂ ਨੇ ਵੀ ਇਕੱਠੇ ਹੋ ਜਾਣਾ। ਅੱਜ ਕੁੱਲ ਅੱਠ ਬੱਚੇ ਉਡਾਏ ਆ। ਅੱਠਵਾਂ ਜੋੜ ਆਇਆ ਆਪਾਂ ਜਿਹਦੇ ਲਗੜ ਨੇ ਸੱਟ ਮਾਰਤੀ, ਥੱਲੋਂ ਹੱਡੀ ਨੀਲੀ ਹੋ ਗਈ ਸੀਗੀ। ਉਹ ਆਪਾਂ ਮੈਡੀਸਨ ਨਾਲ ਜਮਾਂ ਲੋਟ ਕਰ ਲਈ। 3 ਦਿਨ ਮੈਡੀਸਨ ਦਿੱਤੀ ਆ ਉਹਨੂੰ, ਚੌਥਾ ਪੰਜਵਾਂ ਹਿੱਸਾ ਕਰਕੇ, ਜਮਾਂ ਉਹ ਡੋਜ਼ ਥੋੜ੍ਹੀ ਕਰਕੇ ਜਮਾਂ ਹੱਡੀ ਐਨ ਪੂਰੀ ਨਾਰਮਲ ਹੋ ਗਈ ਥੱਲੋਂ। ਅੱਜ ਫਿਰ ਆਪਾਂ ਉਡਾ ਤਾ, ਸੈੱਟ ਵੈੱਟ ਕਰ ਲਿਆ ਜਮਾਂ। ਜੇ ਨਾ ਦਵਾਈ ਦਿੰਦੇ, ਉਹਦੇ ਪੱਕਾ ਨਿਸ਼ਾਨ ਪੈਣਾ ਸੀ ਨੀਲੇ ਰੰਗ ਦਾ, ਪਰ ਪੂਰਾ ਸੈੱਟ ਹੋ ਗਿਆ। ਹੁਣ ਤੁਹਾਨੂੰ ਇੱਕ ਵਾਰ ਬੱਚੇ ਦਿਖਾ ਦਾਂ, ਫੇਰ ਛੋਟੇ ਬੱਚੇ ਕੱਢਦੇ ਆ। ਆ ਜਾਂਦੇ ਛੇ ਬੱਚੇ, ਉੱਚੇ ਹੋ ਗਏ, ਆਹ ਦੋ ਹੋ ਗਏ। ਬਾ ਇਹਨਾਂ ਨੇ ਹੁਣ ਥੋੜੇ ਜਿਹੇ ਜਦੋਂ ਆਹ ਉੱਚੇ ਚਲੇ ਗਏ, ਇਹਨਾਂ ਨੇ ਆਪਸ 'ਚ ਇਕੱਠੇ ਹੋ ਜਾਣਾ। ਹੁਣ ਆਪਾਂ ਕੱਢਦੇ ਆਂ ਅਗਲੇ ਬੱਚੇ ਛੋਟੇ। ਛਤਰੀ ਵਾਲਾ ਆਪਾਂ ਪਹਿਲਾਂ ਹੀ ਲਿਆਂਦਾ, ਜੇ ਕੋਈ ਉੱਡਿਆ ਤਾਂ ਭੜਕਾ ਕੇ ਲਾ ਲਾਂਗੇ। ਚੱਲ ਵੀ ਚੋਬਰਾ, ਦੇਖ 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 ਦੇਖ, ਡੋਲੀ ਨਾਲ ਤੁਹਾਡਾ ਬਾਹਲਾ ਤੇ ਉਹ ਪਿਆਰ ਨਹੀਂ ਪੈ ਗਿਆ। ਲਾਲ ਚੀਨੇ ਦਾ ਇਹ ਬਾਹਲਾ ਤਗੜਾ ਬੱਚਾ ਬਣਨਾ ਇਹਨੇ। ਚੱਲ ਵੀ, ਆਹ ਛੋਟਾ ਬੱਚਾ ਸਾਰਿਆਂ ਨੂੰ, ਇਹਨਾਂ ਦੇ ਹਲੇ ਰੰਗ ਵੀ ਨਹੀਂ ਲਾਏ ਆਪਾਂ। ਇਹ ਵੀ ਥੋੜਾ ਥੋੜਾ ਉੱਡਣ ਲੱਗ ਗਿਆ ਹੁਣ। ਚੱਲ ਚੱਲ, ਛਤਰੀ ਤੇ, ਛਤਰੀ ਤੇ। ਓ ਹੋ ਹੋ ਹੋ, ਦੇਖ ਲਓ ਮੋਢੇ ਤੇ ਬਹਿ ਗਿਆ ਆ ਕੇ। ਛਤਰੀ ਤੇ ਕਿਹਾ ਤੈਨੂੰ। ਚੱਲ ਵਾਹ, ਠੀਕ ਆ। ਅਗਲਾ ਬੱਚਾ ਲੈ ਕੇ ਆਈਏ ਹੁਣ। ਲਾਲ ਚੀਨੇ ਨੂੰ ਲੈ ਕੇ ਆਉਣਾ, ਇਹ ਛਾਲਾਂ ਜਿਹੀਆਂ ਵੱਧ ਮਾਰਦਾ। ਤਿੰਨ ਛਤਰੀਆਂ ਖੜੀਆਂ ਕਰਤੀਆਂ ਵੀ ਅੱਜ ਬੱਚਾ ਉਰੇ ਪਰੇ ਨਾ ਜਾਵੇ। ਤਿੰਨੇ ਆਪਾਂ ਜਮਾਂ ਬਰੋਬਰ ਬਰੋਬਰ ਕਰਤੀਆਂ, ਦੇਖ ਲਓ, ਜਮਾਂ ਹੀ ਬਰੋਬਰ, ਜਿਹਤੋਂ ਮਰਜ਼ੀ ਉੱਡ ਕੇ ਜਿੱਧਰ ਮਰਜ਼ੀ ਬਹਿ ਜਾਵੇ। ਉਹ ਉੱਡਣ ਵਾਲੇ ਇੱਕ ਪਾਸੇ ਚਲੇ ਗਏ। ਦੇਖੋ ਗੁੜਕਦਾ ਹਲੇ ਛੋਟਾ ਜਿਹਾ ਹੈਗਾ। ਤੇ ਆਹ ਛੋਟੇ ਬੱਚੇ ਇੱਕ ਪਾਸੇ ਬਹਿ ਗਏ। ਤੇ ਬਾ ਹੁਣ ਬੈਠੇ ਆ, ਇਹਨਾਂ ਨੂੰ ਲੱਗਣ ਦੇਣਾ ਧੁੱਪ। ਅੱਧਾ ਘੰਟਾ ਧੁੱਪ ਲੱਗਣ ਤੋਂ ਬਾਅਦ ਇਹਨਾਂ ਨੂੰ ਦੇਣਾ ਆਪਾਂ ਮਾੜਾ ਜਿਹਾ ਸ਼ੇਡ, ਵੀ ਦੋ ਚਾਰ ਗੇੜੇ ਕੱਢਣ ਤੇ ਬਹਿ ਜਾਣ। ਫਿਰ 10:30, 11 ਵਜੇ ਨੂੰ ਇਹਨਾਂ ਨੂੰ ਆਪਾਂ ਥੱਲੇ ਲੈ ਜਾਵਾਂਗੇ। ਬਾਕੀ ਬੱਚੇ ਆਪਣੇ ਉਹ ਹੋ ਗਏ ਇਕੱਠੇ। ਤੁਹਾਨੂੰ ਕਿਹਾ ਸੀ ਨਾ, 2, 4, 6, 8, 8 ਦੇ 8 ਇਕੱਠੇ ਹੋਣਗੇ, ਹੋ ਗਏ। ਦੇਵ ਵੀ ਪਹੁੰਚ ਗਿਆ। ਕਹਿੰਦੇ ਕੱਲ੍ਹ ਵਾਲੇ ਦੋ ਬੱਚੇ ਉੱਡ ਗਏ, ਇੱਕ ਹਰੀ ਝਾਲਰ ਗੁਲਾਬੀ ਟੂਸਾ, ਇੱਕ ਕਾਲੀ ਝਾਲਰ ਗੁਲਾਬੀ ਬਗਲ, ਦੋਨੇ ਨਵੇਂ ਹੀ ਆਏ।
ਉਹ ਬਸ ਉਹ ਨਹੀਂ ਉੱਡਿਆ ਜਿਹੜਾ ਕੱਲ੍ਹ ਉੱਡਿਆ।
ਨਹੀਂ ਨਹੀਂ, ਕੱਲ੍ਹ ਵਾਲਾ ਹੀ ਆ। ਇੱਕ ਕੱਲ੍ਹ ਵਾਲਾ, ਇੱਕ ਨਵਾਂ।
ਇੱਕ ਨਵਾਂ।
ਹਾਂ, ਦੋ ਉੱਡ ਗਏ। ਤੇ ਛਤਰੀ ਵਾਲਾ ਤਾਂ ਚੱਲ ਆਪਣਾ ਲਿਆਂਦਾ ਹੀ ਹੋਇਆ, ਲੋੜ ਹੀ ਆ ਉਹਦੀ ਤਾਂ ਹੁਣ। ਆ ਆ ਗਏ ਬੱਚੇ ਨਵੇਂ, ਹਰੀ ਝਾਲਰ ਗੁਲਾਬੀ ਟੂਸਾ, ਕਾਲੀ ਝਾਲਰ ਗੁਲਾਬੀ ਬਗਲ। ਵਧੀਆ ਉੱਡ ਉੱਡ ਕੇ ਚੱਲ ਲਾ ਲੈਂਦੇ ਆ ਉਹਨੂੰ ਹੁਣ। ਗੁਲਾਬੀ ਫੱਟੀ ਵੀ ਉੱਡ ਗਿਆ ਤੇ ਗੁਲਾਬੀ ਤੇ ਹਰੀ ਬਗਲ ਵਾਲਾ ਉੱਡ ਕੇ ਆ ਗਿਆ ਗੇੜੇ ਦੇ ਕੇ ਥੋੜੇ ਜਿਹੇ। ਬਸ ਐਂ ਘਰ ਦਾ ਘਰ ਪਛਾਣ ਚ ਆ ਜੇ, ਬਾਅਦ ਚ ਇਹਨਾਂ ਨੇ ਆਪੇ ਉੱਡਣ ਲੱਗ ਜਾਣਾ। ਉਹ ਹਰੀ ਝਾਲਰ ਵਾਲਾ ਤੇ ਟੂਸੇ ਵਾਲਾ ਜਿਹੜਾ ਕੱਲ੍ਹ ਬਾਹਰ ਡਿੱਗਾ ਸੀ, ਕਾਲੇ ਤੇ ਹਰੇ ਟੂਸੇ ਵਾਲਾ, ਉਹ ਵੀ ਉੱਡ ਗਿਆ ਬਾਈ। ਆ ਜਾਂਦਾ, ਇਹਨੂੰ ਥੋੜਾ ਜਿਹਾ ਲਾਹੁਣਾ ਔਖਾ ਬਸ, ਅੱਜ ਨਾ ਬਾਹਰ ਡਿੱਗੇ। ਇਹ ਵੀ ਉੱਡ ਗਿਆ। ਆਹ ਤਾਂ ਬਹਿ ਗਿਆ ਇੱਕ ਹਰੀ ਗੁਲਾਬੀ ਬਗਲ ਵਾਲਾ। ਹੁਣ ਰਹਿ ਗਏ ਚਾਰ ਉੱਡਦੇ। ਗੁਲਾਬੀ ਫੱਟੀ ਵਾਲਾ, ਗੁਲਾਬੀ ਫੱਟੀ ਵਾਲਾ ਰਹਿ ਗਿਆ, ਕਾਲਾ ਹਰਾ ਟੂਸਾ ਰਹਿ ਗਿਆ, ਕਾਲੀ ਝਾਲਰ ਗੁਲਾਬੀ ਬਗਲ ਰਹਿ ਗਿਆ, ਹਰੀ ਝਾਲਰ ਤੇ ਗੁਲਾਬੀ ਟੂਸਾ ਰਹਿ ਗਿਆ। ਇਹ ਚਾਰ ਬੱਚੇ ਰਹਿ ਗਏ ਬਸ ਹੁਣ ਜਿਹੜੇ ਨਵੇਂ ਆ। ਦੋ ਆ ਜਾਂਦੇ ਆ, ਇੱਕ ਆ ਆ ਗਿਆ। ਤੇ ਆਹ ਸਾਰੇ ਗਿੱਝੇ ਹੋਏ ਆ, ਇਹਨਾਂ ਚ ਆਪਣਾ ਕਾਲੀ ਝਾਲਰ ਗੁਲਾਬੀ ਬਗਲ ਵਾਲਾ ਵੀ ਵਿੱਚ ਫਸ ਗਿਆ ਜਾ ਕੇ। ਉਹ ਦੇਖ ਲਓ, ਛਤਰੀ ਵਾਲਾ ਬੰਨ੍ਹ ਲੈ ਤੇ ਉਹ ਤੇ ਛਤਰੀ ਵਾਲਾ ਆਪਣੇ ਕੋਲੇ ਖਾਲੀ ਉਹ ਭੜਕਾਉਣ ਲੱਗ ਗਿਆ ਤੂੰ। ਹੈਂ? ਟੇਢੀ ਪਾ ਲਾ, ਟੇਢੀ ਪਾ ਲਾ, ਉਹ ਜੰਗਲੇ ਵੱਲ ਪਾ ਲਾ ਚਾਹੇ ਉਹ ਉਧਰ। ਲੈ ਲੈ ਲੈ, ਇਹ ਤੋੜੂ ਛਤਰੀ, ਮੇਰੀ ਫੇਵਰੇਟ ਛਤਰੀ ਆ ਇਹ, ਪਤਾ ਤੈਨੂੰ?
ਆ ਵੀ ਆ ਗਿਆ ਬੱਚਾ। ਬਹਿ ਜਾ, ਬਹਿ ਜਾ, ਛਤਰੀ ਤੇ, ਛਤਰੀ ਤੇ, ਛਤਰੀ ਤੇ, ਛਤਰੀ ਤੇ। ਬਸ ਠੀਕ ਆ। ਇਹ ਵੀ ਆਇਆ, ਕਾਲਕਾਂਤੇ ਦਾ ਭਾਈ ਆ ਇਹ। ਤਿੰਨ ਬੱਚੇ ਆਪਣੇ ਨਵੇਂ ਬਹਿ ਗਏ। ਝਾਲਰ ਵਾਲਾ ਉਹ ਉਧਰ ਨੂੰ ਪੈਰ ਲਾਉਣ ਲੱਗਾ ਸੀ ਗੁਰਦੁਆਰੇ ਤੇ, ਪਰ ਆ ਗਿਆ ਘਰੇ ਸਿੱਧਾ। ਹੁਣ ਇਹ ਵੀ ਆ ਜਾਇਆ ਕਰੂ।
ਇੱਕ ਬੱਚਾ ਆਪਣੀ ਟੀਮ ਨਾਲ ਰਲ ਗਿਆ।
ਹਾਂ, ਕੱਛ ਤੇ ਝਾਲਰ ਵਾਲਾ ਤਾਂ ਇਹਨਾਂ ਦੇ ਵਿੱਚ ਰਲ ਗਿਆ। ਇਹ ਨਵਾਂ ਵਾ ਇੱਕ, ਇੱਕ ਜਿਹੜਾ ਕੱਲ੍ਹ ਬਾਹਰ ਡਿੱਗਿਆ ਸੀਗਾ, ਹਰਾ ਟੂਸਾ ਤੇ ਕਾਲਾ ਟੂਸਾ, ਉਹ ਫਿਰਦਾ। ਦੋ ਨਵੇਂ ਫਿਰਦੇ ਆ, ਬਾਕੀ ਸਾਰੇ ਗਿੱਝੇ ਹੋਏ ਆ। ਬਸ ਹੁਣ ਇੱਕ ਤੇ ਹੀ ਨਿਗਾਹ ਰੱਖਣੀ ਆ ਜ਼ਿਆਦਾਤਰ, ਹਰੇ ਤੇ ਕਾਲੇ ਟੂਸੇ ਵਾਲੇ ਤੇ। ਉਹ ਕਿੱਥੇ ਆ? ਇੰਨਾ ਟਾਈਮ ਨਾ ਲਾਇਆ ਕਰ, ਮੈਨੂੰ ਦਿਖ ਗਿਆ।
ਉਹ ਦੇਖ।
ਮੈਨੂੰ ਦਿਖ ਗਿਆ, ਉਹ ਜਾਂਦਾ। ਇਹ ਸਾਰੇ ਪਿੰਡ ਤੇ ਗੇੜਾ ਦਿੰਦਾ ਇਹ ਕੱਲ੍ਹ ਦਾ ਬੱਚਾ। ਕੱਲ੍ਹ ਵੀ ਉੱਡਿਆ ਸੀ ਇਹ, ਅੱਜ ਵੀ ਉਵੇਂ ਹੀ ਕਰਦਾ। ਉਹ ਚਲੇ ਗਿਆ, ਉਹ ਨਿਕਲ ਆਇਆ।
ਕੱਲ੍ਹ ਤਾਂ ਖੱਤਿਆਂ ਤੋਂ ਵੀ ਨੀਵਾਂ ਨੀਵਾਂ ਸੀ।
ਕੱਲ੍ਹ ਪਿੰਡ ਰਗੜੀ ਗਿਆ ਅੱਧਾ ਘੰਟਾ, ਤਾਂ ਫਿਰ ਵੀ ਹਲੇ ਉੱਚਾ ਜਿਹਾ ਵਾ। ਲਓ ਵੀ, ਕਾਲੇ ਤੇ ਹਰੇ ਟੂਸੇ ਵਾਲਾ ਸਿੱਧਾ ਘਰੇ ਆ ਗਿਆ ਡਾਇਰੈਕਟ। ਸਾਰੇ ਪਿੰਡ ਤੇ ਗੇੜਾ ਦਿੰਦਾ ਹੁੰਦਾ। ਕੱਲ੍ਹ ਡਿੱਗਿਆ ਸੀ ਇਹ ਉਹ ਦਰਖਤ 'ਚ, ਆਹ ਵਾਲੇ ਦਰਖਤ 'ਤੇ ਡਿੱਗਿਆ ਸੀਗਾ ਤੇ ਅੱਜ ਸਿੱਧਾ ਘਰੇ ਆ ਗਿਆ ਬੱਚਾ ਬਿਨਾਂ ਕਿਸੇ ਪਾਸੇ ਬੈਠੇ। ਉਹ ਦੇਖ ਲਓ, ਆਹ ਵਾਲਾ ਹਰੇ ਜਿਹੇ ਸਿਰ ਵਾਲਾ, ਪਿੱਛੇ ਵਾਲਾ। ਤੇ ਹੁਣ ਰਹਿ ਗਿਆ ਕੱਲੀ ਕੱਛ ਝਾਲਰ ਵਾਲਾ, ਉਹ ਵੀ ਸਿੱਧਾ ਘਰੇ ਆ ਜੂ। ਆਹ ਝੁੰਡ 'ਚ ਫਿਰਦਾ ਸੀਗਾ, ਹੁਣ ਇੱਧਰ ਉੱਧਰ ਹੋ ਗਿਆ ਮਾੜਾ ਜਿਹਾ। ਕਿੱਥੇ ਆ? ਹਾਂ ਵੀ ਛੇਤੀ ਚੈੱਕ ਕਰਾ। ਇੰਨਾ ਟਾਈਮ ਹੋ, ਇੰਨਾ ਟਾਈਮ ਨਹੀਂ ਲੱਗਣਾ ਚਾਹੀਦਾ ਬਾਈ। ਕਿੱਥੇ ਆ? ਇਹ ਵੀ ਨਹੀਂਗਾ। ਚੈੱਕ ਕਰਾ, ਚੈੱਕ ਕਰਾ।
ਕਿੱਥੇ ਗਿਆ?
ਹੈਂ?
ਕਿੱਥੇ ਗਿਆ?
ਨਿਗਾਹ ਮਾਰ, ਕਿੱਥੇ ਗਿਆ? ਲੈ ਵੀ ਸਾਨੂੰ ਸੱਚੀ ਨਹੀਂ ਲੱਭ ਰਿਹਾ ਤਾਂ।
ਛਤਰੀ ਛੁਤਰੀ ਤਾਂ ਨਹੀਂ?
ਨਿਗਾਹ ਮਾਰ ਕੇ ਤੁਹਾਨੂੰ ਦੱਸਦੇ ਆ ਫਿਰ ਕਿੱਥੇ ਆ। ਇੱਕ ਬੱਚਾ ਮੇਰੇ ਵੀਰੋ ਬਾਹਰ ਬਹਿ ਗਿਆ, ਹੁਣ ਇਹ ਵੀ ਨਹੀਂ ਪਤਾ ਬੈਠਾ ਕਿੱਥੇ ਆ। ਦੂਰਬੀਨ 'ਚ ਟਾਵਰਾਂ ਤੇ ਦੇਖ ਲਿਆ, ਟਾਵਰ ਤੇ ਤਾਂ ਹੈ ਨਹੀਂ। ਕੱਲ੍ਹ ਜਿਵੇਂ ਟਾਵਰ ਤੇ ਬੈਠਾ ਸੀ, ਮੈਂ ਕਿਹਾ ਚੱਲ ਅੱਜ ਵੀ ਨਾ ਬਹਿ ਗਿਆ ਹੋਵੇ, ਪਰ ਅੱਜ ਟਾਵਰ ਤੇ ਹੈ ਨਹੀਂਗਾ। ਇਹ ਸ਼ੱਕ ਪੈਂਦੀ ਵੀ ਉਹ ਲੰਗਰ ਤੇ ਬਹਿ ਗਿਆ। ਉਹ ਦੇਖੋ, ਦੂਰਬੀਨ 'ਚ ਕਲੀਅਰ ਨਹੀਂ ਦੀਂਹਦਾ ਵੀ ਬੱਚਾ ਆਪਣਾ ਹੀ ਆ ਕਿਸੇ ਹੋਰ ਦਾ। ਬਾਕੀ ਦੇਖੋ, ਉਹ ਕੈਮਰਾਮੈਨ ਨਿਗਾਹ ਮਾਰਨ ਲੱਗਿਆ ਹੋਇਆ ਵਾ, ਲੱਗਿਆ ਪਤਾ? ਦੇਖੋ ਬਾਕੀ ਸਾਰੇ ਬੱਚੇ ਆ ਗਏ, ਇੱਕ ਰਹਿ ਗਿਆ ਬਸ। ਆ ਜੂ ਇਹ ਵੀ ਉੱਡ ਕੇ ਦੁਪਹਿਰ ਦਪੂਰ ਤੱਕਰ। ਲਓ ਵੀ, ਅੱਜ ਤਾਂ ਕੰਮ ਕਰਨ ਲੱਗੇ ਹੋਏ ਆ। ਹੈਂ, ਕੀ ਕਰਦੇ ਸੀ ਆਪਾਂ? ਓਏ ਨਹੀਂ, ਅੱਜ ਸ਼ੈੱਡ ਖੋਲ੍ਹਣ ਲੱਗੇ ਹੋਏ ਆ ਫਾਰਮ ਵਾਲਾ। ਆਹ ਸਾਰਾ ਸ਼ੈੱਡ ਖੋਲ੍ਹ ਕੇ ਰੱਖਣਾ, ਫਿਰ ਇੱਧਰ ਪਿੱਲਰ ਚਾੜ੍ਹਨੇ ਆ। ਬਾਉਂਡਰੀ ਤਾਂ ਸਾਰੀ ਹੋ ਗਈ। ਬੱਚਾ ਫੇਰ ਦੁਬਾਰੇ ਟਾਵਰ ਤੇ ਬਹਿ ਗਿਆ। ਉਹ ਦੇਖੋ, ਇਹਨੂੰ ਪਤਾ ਨਹੀਂ ਕੀ ਆਦਤ ਪੈ ਗਈ ਮਾੜੀ। ਆਹ ਸਾਰੇ ਬੱਚੇ ਲੈ ਚੱਲੀਏ ਥੱਲੇ ਆਪਾਂ, ਬਾਕੀ ਬੱਚੇ ਹਲੇ ਆਪਣੇ ਫਿਰਦੇ ਹੀ ਆ। ਲਓ ਵੀ, ਛਤਰੀ ਵਾਲਾ ਕਬੂਤਰ ਆਪਾਂ ਇੱਥੇ ਹੀ ਛੱਡ ਜਾਣਾ ਤੇ ਆਹ ਸਾਰੇ ਬੱਚੇ ਨੌ ਰਹਿ ਗਏ, ਇੱਕ ਬੈਠਾ ਟਾਵਰ ਤੇ। ਕੰਡਾ ਕੱਢਣਾ ਹੀ ਪੈਣਾ ਉਹਨੂੰ। ਜੇ ਅੱਜ ਜਦੋਂ ਆ ਗਿਆ ਘਰੇ, ਜਦੋਂ ਅੱਜ ਆ ਗਿਆ ਘਰੇ, ਉਹਨੂੰ ਜੁੱਤੀ ਜਾਤੀ ਤਾਂ ਕੁਛ ਨਹੀਂ ਮਾਰਨੀ। ਕੱਲ੍ਹ ਨੂੰ ਹਨਾ ਸ਼ਾਮ ਨੂੰ ਹਨੇਰੇ ਹੋਏ ਕੱਢਾਂਗੇ, ਹਨੇਰਾ ਹੋਣ ਤੋਂ ਅੱਧਾ ਘੰਟਾ ਪਹਿਲਾਂ, ਵੀ ਥੋੜ੍ਹਾ ਜਿਹਾ ਉੱਡ ਕੇ ਘਰੇ ਆ ਜਾਵੇ, ਟਾਵਰ ਵੱਲ ਜਾਵੇ ਨਾ। ਦੋ ਤਿੰਨ ਦਿਨ ਐਂ ਉਡਾਵਾਂਗੇ, ਫਿਰ ਉਹਨੂੰ ਸਵੇਰੇ ਕੱਢਣ ਲੱਗਿਆ ਕਰਾਂਗੇ। ਹੁਣ ਆਹ ਬੱਚੇ ਅਸੀਂ ਥੱਲੇ ਲੈ ਕੇ ਚੱਲੇ ਆਂ, ਕਿਉਂਕਿ ਸਾਨੂੰ ਹੈਗਾ ਕੰਮ, 12 ਵੱਜ ਗਏ, ਐਵੇਂ ਧੁੱਪੇ ਮੱਚੀ ਜਾਣਗੇ। ਉਧਰ ਅਸੀਂ ਸਾਰਾ ਖੋਲ੍ਹਣਾ ਸ਼ੈੱਡ ਅੱਜ।
ਆਹ ਸਾਰਾ ਸ਼ੈੱਡ ਖੋਲ੍ਹਣਾ ਵਾ ਤੇ ਤਾਂ ਕਰਕੇ ਬੱਚੇ ਆਪਾਂ ਪਹਿਲੇ ਹੀ ਥੱਲੇ ਲੈ ਜਾਣੇ ਆ। ਤੇ ਬੱਚੇ ਨਾ ਥੱਲੇ ਲੈ ਕੇ ਗਏ ਮੁੜ ਕੇ, ਇੱਕ ਤਾਂ ਉੱਡ ਗਿਆ, ਸਾਤੋਂ ਛੇਤੀ ਆ ਨਹੀਂ ਹੋਣਾ ਹਨਾ। ਤਾਂ ਕਰਕੇ ਲੈ ਪਿੰਜਰਾ ਮੈਨੂੰ ਫੜਾ ਦੇ ਭਾਈ, ਚੱਲ ਬੱਚੇ ਫਟਾਫਟ ਖਿੱਚ ਦੇ ਕੰਮ। ਹੌਲੀ ਹੌਲੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਠੰਡਾ ਰਿਹਾ ਕਰ ਬਸ ਤੂੰ, ਠੰਡਾ ਰਿਹਾ ਕਰ। ਦੋ ਬੱਚੇ ਬਹਿ ਗਏ ਕਹਿੰਦੇ, ਦੋ ਤਾੜ ਤੇ ਆਪਾਂ ਤੇ ਆਹ ਪੰਜ ਫਿਰਦੇ ਆ। ਇਹਨਾਂ ਨੇ ਵੀ ਥੋੜੇ ਟਾਈਮ ਤੱਕ ਬਹਿ ਹੀ ਜਾਣਾ ਵਾ, ਪਰ ਜਿੰਨਾ ਉੱਡਦੇ ਆ ਉੱਡਣ ਦੋ ਓਨਾ। ਤੇ ਇੱਕ ਬੱਚਾ ਟਾਵਰ ਤੇ ਹੀ ਬੈਠਾ, ਉਹ ਤਾਂ ਹਲੇ ਤੱਕ ਪਤੰਦਰ ਆਇਆ ਹੀ ਨਹੀਂਗਾ। ਉਹਦਾ ਹੁਣ ਕੋਈ ਜੁਗਾੜਮੈਂਟ ਕਰਨਾ ਪੈਣਾ ਵੀ ਸਿੱਧਾ ਘਰੇ ਆਉਣ ਲੱਗ ਜਾਵੇ। ਤੇ ਕੋਠੇ ਤੇ ਆਇਆ ਥੋੜਾ ਜਿਹਾ, ਸ਼ੈੱਡ ਖੋਲਤਾ ਆਪਾਂ ਸਾਰਾ। ਤੁਹਾਨੂੰ ਸ਼ੈੱਡ ਖੋਲ੍ਹਿਆ ਵੀ ਦਿਖਾ ਦਈਏ, ਬਹੁਤ ਔਖਾ ਖੋਲ੍ਹਿਆ, ਰਿਸਕ ਬਹੁਤ ਸੀ ਸ਼ੈੱਡ ਖੋਲ੍ਹਣ 'ਚ। ਸਾਨੂੰ ਆਏਂ ਸੀ ਕਿਤੇ ਟੀਨ ਟੂਨ ਨਾ ਟੁੱਟ ਜਾਵੇ। ਉਹ ਸਾਰਾ ਖੋਲਤਾ ਸ਼ੈੱਡ, ਤੁਸੀਂ ਪਹਿਲਾਂ ਦੇਖਿਆ ਹੀ ਸੀ ਵਿਊ ਕਿਹੋ ਜਿਹਾ ਸੀਗਾ। ਹੁਣ ਸਾਰਾ ਚੱਕਦਾ ਸ਼ੈੱਡ ਅਸੀਂ।
ਲੋ ਮਿੱਤਰੋ, ਕਬੂਤਰ ਆ ਗਿਆ ਇਹਦੇ ਆੜੀ ਦਾ ਇੱਥੇ ਇੱਕ। ਹੁਣ ਛਤਰੀਆਂ ਮਾਰ ਕੇ ਭੜਕਾਈਆਂ ਲਾਉਂਦੇ ਆ। ਆ ਰੱਤਾ ਤਾਂ ਬਹਿਣ ਨੂੰ ਆਉਂਦਾ। ਬਸ ਇੱਕ ਕਬੂਤਰ ਹੀ ਨੀ, ਪਮਾਲ ਤੋਂ ਆਏ ਨੇ, ਪਮਾਲ ਤੋਂ ਆਏ ਨੇ ਦੋ ਬੰਦੇ ਬਈ।
ਲੈ।
ਰੱਤਾ ਤਾਂ ਕਰਦਾ ਝਾਕ।
ਝਾਕ ਕੀ, ਬਸ ਆ ਗਿਆ 1 ਮਿੰਟ ਚ।
ਇਹ ਆਉਣਾ ਹੀ ਆ। ਅਰਦਾ ਨਹੀਂ ਆਉਣੀ ਆ।
ਹਾਂ ਵੀ ਦੇਵ, ਕੀ ਰਿਪੋਰਟ ਆ ਤੇਰੀ? ਉਹ ਬਹਿ ਗਿਆ ਬੱਚਾ, ਪਮਾਲ ਤੋਂ ਆਇਆ ਸੀ, ਲਾਹ ਲਿਆ।
ਇੱਕ ਉਹ ਉਹਦੇ ਫਿਰਦਾ ਇਹਨਾਂ ਦਾ।
ਚੱਕ, ਰੱਤਾ ਬਹਿ ਗਿਆ, ਇੱਕ ਹੋਰ ਰਹਿੰਦਾ ਵਾ, ਖੱਬਾ ਕਾਲਾ ਟੂਸਾ, ਗੁਲਾਬੀ ਪੂੰਛ। ਆ ਵੀ ਨੀਵਾਂ ਹੀ ਆ ਗਿਆ।
ਹਾਂ, ਇਹ ਵੀ ਬੈਠਣ ਨਹੀਂ ਆਇਆ।
ਇਹ ਵੀ ਪਛਾਣ ਗਿਆ ਵਾ ਛਤਰੀ। ਇਹ ਵੀ ਆਇਆ ਲੋ 5 ਮਿੰਟਾਂ 'ਚ। ਆਪਣੇ ਵਾਲੇ ਵੀ ਲੱਗ ਗਏ ਬਹਿਣ। ਕਿਹੜੀ ਛਤਰੀ ਤੇ ਜਾਂਦੇ ਆ?
ਇਹ ਤਾਂ ਹੋਰ ਛਤਰੀ ਤੇ ਚੱਲੇ ਆ।
ਇੱਥੇ ਤੋਂ ਆ ਗਏ ਆਪਾਂ ਜੌਂਡੀਅਰ ਤੇ, ਸਿੱਧਾ ਘੋੜੀ ਚੱਕਣ ਜਾਣਾ। ਤੁਹਾਨੂੰ ਪਤਾ ਸ਼ੈੱਡ ਖੋਲ੍ਹੀ ਜਾਂਦੇ ਆ ਤੇ ਉਹ ਬਾਈ ਆਪਣੇ ਪਮਾਲ ਤੋਂ ਨੇ, ਬੱਚੇ ਲਾਹੀ ਜਾਂਦੇ ਆ। ਪਮਾਲ ਤੋਂ ਦੋ ਬੱਚੇ ਆ ਸੀ, ਇੱਕ ਬਹਿ ਗਿਆ, ਦੋ ਆ ਗਏ ਸੀਗੇ, ਇੱਕ ਬਹਿ ਗਿਆ ਤੇ ਦੂਜਾ ਲਾਹੀ ਜਾਂਦੇ ਆ। ਚੱਲਦੇ ਆ ਹੁਣ ਘੋੜੀ ਚੱਕਣ। ਫੇਰ ਆਪਾਂ ਸ਼ਾਮ ਨੂੰ ਕੱਢਾਂਗੇ ਨਵੇਂ ਬੱਚੇ ਛੋਟੇ। ਇੱਕ ਬੱਚਾ ਹਲੇ ਟਾਵਰ ਤੇ ਹੀ ਆ। ਇੱਧਰ ਆਪਾਂ ਖੋਲ੍ਹੀ ਜਾਂਦੇ ਆ ਸ਼ੈੱਡ, ਟੀਨਾਂ ਫਿਰ ਲਾਹਤੀਆਂ ਸਾਰੀਆਂ ਅੱਜ। ਉਹ ਬਾਈ ਹੁਣਾਂ ਦੇ ਕਬੂਤਰ ਆ ਗਏ ਪਮਾਲ ਤੋਂ, ਬੱਚਾ ਫਿਰਦਾ ਉਹਨਾਂ ਦਾ ਇੱਥੇ। ਸਾਰਾ ਸ਼ੈੱਡ ਖੋਲਤਾ ਕਹਿੰਦੇ, ਦੇਖੋ ਉੱਧਰ ਕਿੰਨਾ ਖੁੱਲ੍ਹਾ ਹੋ ਗਿਆ। ਆ ਸਾਰਾ ਅੱਜ ਖੋਲ੍ਹਿਆ ਵਾ ਸ਼ੈੱਡ ਇੱਥੇ ਜਿੰਨਾ ਵੀ ਵੱਡਾ ਸੀਗਾ, ਤੁਸੀਂ ਪਿੱਛੇ ਦੇਖਿਆ ਸ਼ੈੱਡ। ਤੇ ਇੱਧਰ ਪਮਾਲ ਵਾਲੇ ਮੁੰਡੇ ਲਾਹੀ ਜਾਂਦੇ ਆ। ਇੱਕ ਬੱਚਾ ਤਾਂ ਬਿਠਾ ਲਿਆ ਸੀਗਾ ਰੱਤਾ, ਉਹ ਉਹਦੇ ਡੋਲੀ ਦੇ ਵਿੱਚ ਆ। ਇੱਕ ਬੱਚਾ ਕੰਨੀਆਂ ਨੂੰ ਤੱਕਣ ਲੱਗ ਗਿਆ, ਇੱਕ ਜੋਧਾਂ ਚਲੇ ਗਿਆ ਸੀ ਪਹਿਲਾਂ, ਉਹ ਹਲੇ ਲੱਭਿਆ ਨਹੀਂਗਾ। ਤੇ ਆਪਣੇ ਵਾਲਾ ਕੱਚ ਝਾਲਰ ਵਾਲਾ ਬੱਚਾ ਫਿਰਦਾ ਵਾ, ਉਹਨੂੰ ਲਾਹੁਣ ਲੱਗੇ ਹੋਏ ਆ। ਆ ਆ ਗਿਆ, ਟਾਵਰ ਤੇ ਬੈਠਾ ਰਿਹਾ ਸਾਰਾ ਦਿਨ। ਇਹ ਆ ਦੇ ਸਿੱਧਾ ਘਰੇ ਨਹੀਂ ਆਉਂਦਾ, ਪਤਾ ਨਹੀਂ ਕੀ ਚੱਕਰ ਪੈ ਗਿਆ। ਇੱਧਰ ਆਪਾਂ ਸ਼ੈੱਡ ਸਾਰਾ ਖੋਲਤਾ, ਹੁਣ ਆਪਣੇ ਵਾਲਾ ਬੱਚਾ ਲਾਹੁੰਦੇ ਆ। ਹਾਂ ਬਈ।
ਇੱਥੇ ਬਾਂਸ ਪਿਆ ਸੀ।
ਚੱਲ ਕੋਈ ਨਹੀਂ।
ਉਹ ਚਲੇ ਗਿਆ। ਲਓ ਵੀ ਹਨੇਰਾ ਹੋ ਗਿਆ, ਸਾਰੇ ਬੱਚਿਆਂ ਨੂੰ ਛੋਲੇ ਵੀ ਦੇਤੇ। ਕੰਮ ਉਲਝ ਗਿਆ ਥੋੜਾ ਜਿਹਾ। ਉਧਰ ਆਪਾਂ ਥੋੜਾ ਲੁਧਿਆਣੇ ਜਾਣਾ ਸੀਗਾ ਤੇ ਜਿਹੜਾ ਟਾਵਰ ਤੇ ਬੱਚਾ ਬੈਠਾ ਸੀ ਉਹ ਤਾਂਹ ਨੂੰ ਜਾਈ ਜਾਂਦਾ, ਉਹਦੇ ਆਉਣ ਦੇ ਇਰਾਦੇ ਹੀ ਨਹੀਂ ਹੈਗੇ। ਤੁਹਾਨੂੰ ਮੈਂ ਦਿਖਾਉਣਾ ਇੱਥੇ ਇੱਕ ਨਾਲ ਕਿਸੇ ਦਾ ਰਲ ਗਿਆ ਕਬੂਤਰ, ਪਤਾ ਨਹੀਂ ਕਿਹਦਾ ਉਹ, ਉਹਦੇ ਕਰਕੇ ਚੱਕਰ ਮਿੰਟ ਪੈ ਗਿਆ ਥੋੜਾ ਜਿਹਾ। ਇਹ ਇੱਥੇ ਕੁ ਫਿਰਦੇ ਸੀਗੇ, ਤੁਹਾਨੂੰ ਦਿਖਾਉਣਾ ਮੈਂ। ਬਲਬ ਵੀ ਲਿਆਂਦਾ ਸੀਗਾ, ਬੱਚਾ ਹੀ ਨਹੀਂ ਪਤਾ ਕਿੱਧਰ ਗਿਆ। ਦੇ ਮਾਰਤਾ ਨੀਗਾ। ਵਿੱਚ ਵਿੱਚ ਬੱਚਾ ਫਿਰਦਾ ਦੀਂਹਦਾ ਸੀਗਾ, ਵਿੱਚ ਵਿੱਚ ਦਿਖਣੋਂ ਹਟ ਜਾਂਦਾ ਵਾ। ਇੱਕ ਨਾਲ ਫਿਰਦਾ ਸੀ ਭੂਰਾ ਜਿਹਾ ਕਿਸੇ ਦਾ ਲਾਲ ਬਗਲਾਂ ਦਾ, ਉਹ ਲੈ ਗਿਆ ਨਾਲ ਹੀ। ਹੁਣ ਸਮਝੋ ਬਾਹਰ ਕਿੱਧਰ ਗਏ ਉਹ ਬੱਚੇ ਵਿਚਾਰੇ, ਬਿਪਤਾ 'ਚ ਬੈਠੇ ਆ ਵੀ ਸਾਡਾ ਇੱਕ ਸਾਥੀ ਕਿੱਧਰ ਗਿਆ। ਤੇ ਉਹ ਬਿਮਾਰ ਵਾਲੇ ਬਾਈਆਂ ਦਾ ਵੀ ਨਹੀਂ ਫੜਿਆ ਗਿਆ ਬੱਚਾ, ਇੱਕ ਫੜਿਆ ਗਿਆ ਸਿਰਫ।